ਅੱਜ ਪਾਰਟੀ 'ਚ ਇਹ ਵਿਚਾਰਾਂ ਹੋਈਆਂ ਕਿ ਜਦੋਂ ਆਪਣੀ ਇੱਕ ਨੀਤੀ ਸਾਫ਼ ਹੈ, ਜੋ ਕੌਮ ਦੇ ਮਸਲੇ ਆਪਾਂ ਉਹਨਾਂ ਤੇ ਲੜ ਰਹੇ ਹਾਂ, ਜੇ ਕਮੀ ਆਈ ਹੈ ਇਹਨੂੰ ਦੂਰ ਕਿਵੇਂ ਕਰਨਾ, ਅੱਗੇ ਨੂੰ ਕਿਵੇਂ ਇਸ ਤੇ ਪਹਿਰਾ ਦੇਣਾ ਤਕੜੇ ਹੋ ਕੇ। ਅੱਜ ਵੀ ਅਸੀਂ ਕਹਿੰਦੇ ਕਿ ਆਓ, ਪਾਰਟੀ 'ਚੋਂ ਕਿਸੇ ਨੇ ਤੁਹਾਨੂੰ ਕੱਢਿਆ ਤਾਂ ਹੈ ਨਹੀਂ, ਆਜੋ ਅੰਦਰ ਬਹਿ ਕੇ ਗੱਲ ਕਰੋ। ਜੇ ਤੁਹਾਡੀ ਗੱਲ 'ਚ ਵਜ਼ਨ ਹੋਏਗਾ ਤਾਂ ਪਾਰਟੀ ਉਹ ਸੁਣ ਲੇਗੀ। ਸੋ ਪਾਰਟੀ ਦਾ ਇੱਕ ਸਿਸਟਮ ਹੈ, ਵਿਧੀ ਵਿਧਾਨ ਹੈ, ਉਹਦੇ ਮੁਤਾਬਕ ਪਾਰਟੀ ਚੱਲਦੀ ਹੈ। ਇਹ ਤਾਂ ਨਹੀਂ ਜੇ ਮੈਂ ਕਹਿੰਦਾ ਫਲਾਣੇ ਨੂੰ ਕੱਢ ਦਿਓ। ਜੇ ਅਸੀਂ ਅਕਾਲੀ ਕਹਾਉਂਦੇ ਹਾਂ ਤਾਂ ਸਾਨੂੰ ਤਾਂ ਹੀ ਅਕਾਲੀ ਕਹਾਉਣ ਦਾ ਹੱਕ ਹੈ ਜੇ ਅਸੀਂ ਤਕੜੇ ਹੋ ਕੇ ਪਾਰਟੀ ਦੇ ਅੰਦਰ ਬਹਿ ਕੇ ਵਿਚਾਰ ਕਰਕੇ ਪਾਰਟੀ ਨੂੰ ਤਕੜਾ ਕਰਦੇ ਹਾਂ। ਜਾਂ ਮੰਨ ਲਓ ਮੇਰੇ 'ਚ ਕੋਈ ਨੁਕਸ ਹੈ ਤਾਂ ਮੈਨੂੰ ਕਹਿਣਾ, ਤਾਂ ਮੈਨੂੰ ਜੇ 10 ਬੰਦਿਆਂ ਦੀ ਪਾਰਟੀ ਤਾਂ 8 ਬੰਦੇ ਕਹਿਣ, 7 ਕਹਿਣ ਤਾਂ ਉਹ ਗੱਲ ਜੱਚਦੀ ਹੈ। ਜੇ ਇੱਕ ਬੰਦਾ ਕਹੇ ਤੇਰੇ 'ਚ ਨੁਕਸ ਆ, ਤਾਂ ਮੇਰੇ ਨਾਲ ਜਾਤੀ ਹੋ ਸਕਦਾ, ਉਹਦੇ ਨਾਲ ਇਹ ਤਾਂ ਕੋਈ ਨੁਕਸ ਤਾਂ ਹੋ ਨਹੀਂ ਸਕਦਾ। ਇਸ ਕਰਕੇ ਅੰਦਰ ਬੈਠਣ ਜੀ ਆਉਂਦਿਆਂ ਨੂੰ।
ਅੱਜ ਸ਼੍ਰੋਮਣੀ ਅਕਾਲੀ ਦਲ ਦੀ ਬੈਠਕ ਹੁੰਦੀ ਹੈ, ਜਿਸ ਦੇ ਵਿੱਚ ਕਿ ਜ਼ਿਲ੍ਹਾ ਪ੍ਰਧਾਨਾਂ, ਹਲਕਾ ਇੰਚਾਰਜ ਅਤੇ ਵਿਧਾਇਕਾਂ ਦੇ ਨਾਲ ਮੀਟਿੰਗ ਕੀਤੀ ਜਾਂਦੀ ਹੈ। ਦੂਜੇ ਪਾਸੇ ਜਲੰਧਰ ਦੇ ਵਿੱਚ ਵੀ ਇੱਕ ਬਾਗੀ ਧੜੇ ਵੱਲੋਂ ਮੀਟਿੰਗ ਕੀਤੀ ਹੈ। ਸਾਡੇ ਨਾਲ BalwinderSinghBhundar ਜੀ ਹੁੰਦੇ ਨੇ। BHUNDAR ਸਾਹਿਬ, ਅੱਜ ਮੀਟਿੰਗ ਕੀਤੀ ਗਈ ਆ ਹਲਕਾ ਇੰਚਾਰਜਾਂ, ਵਿਧਾਇਕਾਂ, ਜ਼ਿਲ੍ਹਾ ਪ੍ਰਧਾਨਾਂ ਦੇ ਨਾਲ। ਮੀਟਿੰਗ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਇਆ? ਕਿਉਂਕਿ ਸਿੱਧੇ ਤੌਰ ਤੇ ਭਾਜਪਾ ਦੇ ਨਿਸ਼ਾਨੇ ਸਾਧ ਰਹੇ ਹੋ ਅਤੇ ਆਉਣ ਵਾਲੀ ਰਣਨੀਤੀ ਤਿਆਰ ਕਰਨ ਦੀ ਗੱਲਾਂ ਕਰ ਰਹੇ ਹੋ, ਕੀ ਨਿਕਲ ਗਿਆ?
ਨਹੀਂ, ਰਣਨੀਤੀ ਸਾਡੀ ਪਿੱਛੇ ਦੀ ਬਣੀ ਹੋਈ ਹੈ, ਅੱਜ ਦੀ ਨਵੀਂ ਨਹੀਂ ਕੋਈ ਬਣੀ। ਉਸੇ ਰਣਨੀਤੀ ਤੇ ਵਿਚਾਰਾਂ ਕੀਤੀਆਂ ਨੇ, ਇਸੇ ਰਣਨੀਤੀ ਤੇ ਅਸੀਂ ਚੋਣ ਲੜੇ ਆ। ਸੋ ਅੱਜ ਪਾਰਟੀ 'ਚ ਇਹ ਵਿਚਾਰਾਂ ਹੋਈਆਂ ਕਿ ਜਦੋਂ ਆਪਣੀ ਇੱਕ ਨੀਤੀ ਸਾਫ਼ ਹੈ, ਜੋ ਕੌਮ ਦੇ ਮਸਲੇ ਆਪਾਂ ਉਹਨਾਂ ਤੇ ਲੜ ਰਹੇ ਹਾਂ, ਜੇ ਕਮੀ ਆਈ ਹੈ ਇਹਨੂੰ ਦੂਰ ਕਿਵੇਂ ਕਰਨਾ, ਅੱਗੇ ਨੂੰ ਕਿਵੇਂ ਇਸ ਤੇ ਪਹਿਰਾ ਦੇਣਾ ਤਕੜੇ ਹੋ ਕੇ। ਅੱਜ ਇਹਨਾਂ ਗੱਲਾਂ ਤੇ ਵਿਚਾਰਾਂ ਹੋਈਆਂ ਨੇ ਸਾਰੀਆਂ। ਜਿਹੜੀਆਂ ਪਾਰਟੀ ਨੇ ਕਿਹਾ ਕਿ ਬਿਲਕੁਲ ਨੀਤੀ ਠੀਕ ਹੈ, ਤਕੜੇ ਹੋ ਕੇ ਲੜੋ, ਅਸੀਂ ਤੁਹਾਡਾ ਸਾਥ ਦੇਵਾਂਗੇ ਪ੍ਰਧਾਨ।
ਕੁਝ ਟਕਸਾਲੀ ਲੀਡਰਾਂ ਨੇ ਅੱਜ ਵੱਖ ਹੋ ਕੇ ਮੀਟਿੰਗ ਕੀਤੀ ਜਲੰਧਰ ਦੇ ਵਿੱਚ। ਰਖੜਾ ਸਾਹਿਬ ਮੌਜੂਦ ਸੀ, ਮਲੂਕਾ ਸਾਹਿਬ ਵੀ ਮੌਜੂਦ ਸੀ, ਚੰਦੂ ਮਾਜਰਾ ਸਾਹਿਬ। ਇਹ ਟਕਸਾਲੀ ਲੀਡਰ ਨੇ, ਲੰਮਾ ਸਮਾਂ ਪਾਰਟੀ ਦੇ ਵਿੱਚ ਰਹੇ ਨੇ। ਅੱਜ ਕਿਤੇ ਨਾ ਕਿਤੇ ਇਲੈਕਸ਼ਨ ਤੋਂ ਬਾਅਦ ਬਾਗੀ ਹੋ ਕੇ ਇੱਕ ਵੱਖਰੀ ਮੀਟਿੰਗ ਕੀਤੀ ਹੈ, ਕਿਵੇਂ?
ਵੈਸੇ ਟਕਸਾਲੀ ਉਹ ਹੁੰਦਾ ਜਿਹੜਾ ਪਾਰਟੀ 'ਚ ਰਹਿ ਕੇ ਗੱਲ ਕਰੇ, ਜਿਹੜਾ ਪਾਰਟੀ 'ਚੋਂ ਬਾਹਰ ਗੱਲ ਕਰੇ ਉਹ ਸ਼ੋਭਦੀ ਨਹੀਂ। ਇਸ ਕਰਕੇ ਮੈਂ ਸਮਝਦਾ ਕਿ ਗੱਲ ਤਾਂ ਕਰਨ ਦਾ ਹਰ ਇੱਕ ਨੂੰ ਹੱਕ ਹੈ, ਲੇਕਿਨ ਅੱਜ ਵੀ ਅਸੀਂ ਕਹਿੰਦੇ ਕਿ ਆਓ, ਪਾਰਟੀ 'ਚੋਂ ਕਿਸੇ ਨੇ ਤੁਹਾਨੂੰ ਕੱਢਿਆ ਤਾਂ ਹੈ ਨਹੀਂ, ਆਜੋ ਅੰਦਰ ਬਹਿ ਕੇ ਗੱਲ ਕਰੋ। ਜੇ ਤੁਹਾਡੀ ਗੱਲ 'ਚ ਵਜ਼ਨ ਹੋਏਗਾ ਤਾਂ ਪਾਰਟੀ ਉਹ ਸੁਣ ਲੇਗੀ। ਸੋ ਪਾਰਟੀ ਦਾ ਇੱਕ ਸਿਸਟਮ ਹੈ, ਵਿਧੀ ਵਿਧਾਨ ਹੈ, ਉਹਦੇ ਮੁਤਾਬਕ ਪਾਰਟੀ ਚੱਲਦੀ ਹੈ। ਇਹ ਤਾਂ ਨਹੀਂ ਜੇ ਮੈਂ ਕਹਿੰਦਾ ਫਲਾਣੇ ਨੂੰ ਕੱਢ ਦਿਓ, ਮੈਂ ਗੁੱਸੇ ਹਾਂ ਤੇ ਇਹ ਨਿਕਲ ਜਾਂਦਾ। ਇਸ ਕਰਕੇ ਉਹ ਸਿਸਟਮ ਨਾਲ ਚੱਲਦੀ ਹੈ। ਸੋ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ ਬਾਹਰ ਬਹਿ ਕੇ ਕਿਉਂ ਮੀਟਿੰਗ ਕੀਤੀ ਹੈ।
ਉਹਨਾਂ ਦੇ ਵਿੱਚੋਂ ਬਹੁਤ ਸਾਰੇ ਅਹੁਦੇਦਾਰ ਵੀ ਨੇ, ਕੋਈ ਕੋਰ ਕਮੇਟੀ ਦਾ ਮੈਂਬਰ ਹੈ, ਕੋਈ ਸਰਪ੍ਰਸਤ ਹੈ ਤੇ ਕੋਈ ਜ਼ਿਲ੍ਹਾ ਪ੍ਰਧਾਨ ਵੀ ਹੈ, ਕੋਈ ਹਲਕਾ ਇੰਚਾਰਜ ਵੀ ਆ। ਅੱਜ ਮੀਟਿੰਗ ਦੇ ਵਿੱਚ ਨਹੀਂ ਆਏ। ਪਿਛਲੀ ਕੋਰ ਕਮੇਟੀ ਦੇ ਵਿੱਚ ਮੀਟਿੰਗ ਦੇ ਵਿੱਚ ਮੌਜੂਦ ਸੀਗੇ, ਮਤੇ ਪਾਸ ਕੀਤੇ, ਉਸ ਦੇ ਵਿੱਚ ਵੀ ਮਤੇ ਤੇ ਸਹਿਮਤੀ ਜਤਾਈ, ਪਰ ਅੱਜ ਦੀ ਮੀਟਿੰਗ ਦੇ ਵਿੱਚ ਨਹੀਂ ਦਿਖੇ। ਸਿੱਧੇ ਤੌਰ ਤੇ ਇੱਕ ਬਾਗੀ ਹੋ ਕੇ ਮੀਟਿੰਗ ਕੀਤੀ।
ਉਹ ਦੇਖੋ, ਉਹਨਾਂ ਦਾ ਇਹ ਤਾਂ ਆਪਣੀ ਸੋਚ ਹੈ ਕਿਉਂ ਅੱਜ ਕੀਤੀ। ਉਹ ਦਿਨ ਵਿੱਚ ਸੀ, ਸਾਰੇ ਸਹਿਮਤ ਹੋ ਕੇ ਗਏ ਨੇ, ਸਾਰੀਆਂ ਗੱਲਾਂ ਸਾਫ਼ ਹੋਈਆਂ, ਕਿੰਨੇ ਘੰਟੇ ਮੀਟਿੰਗ ਚੱਲੀ ਹੈ। ਉਹਨਾਂ ਦੇ ਮਨ 'ਚ ਕੀ ਆਇਆ, ਕਿਉਂ ਆਇਆ, ਮੈਨੂੰ ਤਾਂ ਇਸ ਚੀਜ਼ ਦੀ ਸਮਝ ਨਹੀਂ। ਇਸ ਕਰਕੇ ਮੈਂ ਕੋਈ ਤੇ ਲੰਬਾ ਚੌੜਾ ਟਿੱਪਣੀ ਨਹੀਂ ਕਰਨੀ ਚਾਹੁੰਦਾ। ਇਹ ਉਹਨਾਂ ਦੀ ਸੋਚ ਹੈ। ਮੈਂ ਤਾਂ ਅੱਜ ਵੀ ਕਹਿਣਾ ਕਿ ਸਾਨੂੰ ਪਾਰਟੀ 'ਚ ਬਹਿ ਕੇ ਪਾਰਟੀ ਦੀ ਮਜ਼ਬੂਤੀ, ਜੇ ਅਸੀਂ ਅਕਾਲੀ ਕਹਾਉਂਦੇ ਹਾਂ ਤਾਂ ਸਾਨੂੰ ਤਾਂ ਹੀ ਅਕਾਲੀ ਕਹਾਉਣ ਦਾ ਹੱਕ ਹੈ ਜੇ ਅਸੀਂ ਤਕੜੇ ਹੋ ਕੇ ਪਾਰਟੀ ਦੇ ਅੰਦਰ ਬਹਿ ਕੇ ਵਿਚਾਰ ਕਰਕੇ ਪਾਰਟੀ ਨੂੰ ਤਕੜਾ ਕਰਦੇ ਆ। ਜੇ ਪਾਰਟੀ ਦੀ ਕੋਈ ਨੀਤੀ ਸੋਧ ਹੈ, ਕਿਸੇ ਚੀਜ਼ ਹੋਰ ਸੋਧ ਹੈ, ਜਾਂ ਮੰਨ ਲਓ ਮੇਰੇ 'ਚ ਕੋਈ ਨੁਕਸ ਹੈ ਤਾਂ ਮੈਨੂੰ ਕਹਿਣਾ, ਤਾਂ ਮੈਨੂੰ ਜੇ 10 ਬੰਦਿਆਂ ਦੀ ਪਾਰਟੀ ਤਾਂ 8 ਬੰਦੇ ਕਹਿਣ, 7 ਕਹਿਣ, 6 ਕਹਿਣ ਤਾਂ ਉਹ ਗੱਲ ਜੱਚਦੀ ਹੈ। ਜੇ ਇੱਕ ਬੰਦਾ ਕਹੇ ਤੇਰੇ 'ਚ ਨੁਕਸ ਆ, ਉਹ ਤਾਂ ਮੇਰੇ ਨਾਲ ਜਾਤੀ ਹੋ ਸਕਦਾ, ਉਹਦੇ ਨਾਲ ਇਹ ਤਾਂ ਕੋਈ ਨੁਕਸ ਤਾਂ ਹੋ ਨਹੀਂ ਸਕਦਾ। ਇਸ ਕਰਕੇ ਅੰਦਰ ਬੈਠਣ ਜੀ ਆਉਂਦਿਆਂ ਨੂੰ ਬੈਠ ਕੇ ਗੱਲ ਕਰਨ ਤਾਂ ਕਿ ਪਾਰਟੀ ਨੂੰ ਤਕੜੀ ਕਰੀਏ। ਸੋ ਮੈਂ ਤਾਂ ਉਸੇ ਨੂੰ ਅਕਾਲੀ ਕਹੇ ਸੱਚਾ ਮੰਨਦਾ।
1 ਜੁਲਾਈ ਨੂੰ ਅਕਾਲ ਤਖਤ ਸਾਹਿਬ ਅਰਦਾਸ ਕਰਨਗੇ ਤੇ ਮਾਫੀ ਮੰਗਣਗੇ ਪੁਰਾਣੇ ਗੱਲਾਂ ਨੂੰ ਲੈ ਕੇ। ਕਹਿੰਦੇ ਕਿ ਇਕੱਠੇ ਹੋ ਕੇ ਜਿੰਨੇ ਵੀ ਅੱਜ ਜਲੰਧਰ 'ਚ ਮੀਟਿੰਗ 'ਚ ਮੌਜੂਦ ਸੀਗੇ, ਇਕੱਠੇ ਹੋ ਕੇ ਮਾਫੀ ਮੰਗਾਂਗੇ।
ਇਹ ਉਹਨਾਂ ਦਾ, ਇਹ ਤਾਂ ਉਹਨਾਂ ਦੀ ਮਰਜ਼ੀ ਹੈ। ਸਾਰਾ ਅਕਾਲ ਤਖਤ ਸਾਡਾ, ਅਸੀਂ ਤਾਂ ਭਾਵੇਂ ਰੋਜ਼ ਜਾਈ ਜਾਈ ਉੱਥੇ, ਅਸੀਂ ਹਮੇਸ਼ਾ ਉੱਥੇ ਜਾ ਕੇ ਸਿਰ ਝੁਕਾਉਂਦੇ ਹਾਂ। ਇੱਕ ਦਿਨ ਹੀ ਰੋਜ਼ ਹੀ ਜਾਂਦੇ ਹਾਂ ਉੱਥੇ ਜਾ ਕੇ ਮੱਥੇ ਰਗੜਦੇ ਹਾਂ ਕਿ ਇਹ ਜਾਣੇ ਜਾਣੇ ਸਤਿਗੁਰ ਪਰਮਾਤਮਾ ਤੂੰ ਬਖਸ਼ਣਹਾਰ ਹੈ, ਇਨਸਾਨ ਹੈ, ਅਸੀਂ ਭੁੱਲਣਹਾਰ ਆ। ਇਸ ਕਰਕੇ ਠੀਕ ਹੈ, ਉਹਨਾਂ ਦੀ ਸੋਚ ਹੈ, ਕੋਈ ਉਹਨਾਂ ਨੂੰ ਕਾਰਨ ਲੱਗਦਾ ਜਾਣ, ਉਹਨੂੰ ਕੋਈ ਕਿਉਂ ਕੋਈ ਰੋਕਣ ਦੀ ਤੇ ਮੇਰਾ ਤਾਂ ਹੱਕ ਹੀ ਨਹੀਂ ਕੋਈ ਉਸ ਤੇ ਕੁਐਸਚਨ ਕਰਦਾ।
ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਸਭ ਤੋਂ ਵੱਡੀ ਵਰਕਿੰਗ ਕਮੇਟੀ ਦੀ ਕੱਲ ਮੀਟਿੰਗ ਆ, ਉਹਦੇ ਵਿੱਚ ਕੀ ਕੁਝ ਖਾਸ ਰਹੂਗਾ ਕਿ ਇਸੇ ਤਰੀਕੇ ਨਾਲ ਅੱਜ ਸੁਝਾਅ ਲਿੱਤੇ ਸੀਗੇ ਉਵੇਂ ਹੀ ਸੁਝਾਅ ਲਿੱਤੇ ਜਾਣਗੇ, ਉਹ ਸਿਧਾਂਤ
ਸਾਰੀ ਪਾਰਟੀ ਦੇ ਇਹੀ ਮੰਥਨ ਹੋ ਰਿਹਾ ਹੈ, ਜੋ ਪਿੱਛੇ ਸਾਰੇ ਹਾਲਾਤ ਨੇ ਉਹਨਾਂ ਤੇ ਮੰਥਨ ਹੈ, ਅੱਗੇ ਨੂੰ ਪਾਰਟੀ ਨੂੰ ਮਜ਼ਬੂਤ ਕਿਵੇਂ ਕਰਨਾ, ਇਹ ਸੁਝਾਅ ਨੇ, ਸੋ ਉਸ ਤੇ ਕਰਾਂਗੇ ਸਾਰਾ।
ਤੁਸੀਂ ਹੁਣ ਅਨੁਸ਼ਾਸਨ ਕਮੇਟੀ ਤੁਹਾਡੇ ਹੱਥ ਦੇ ਵਿੱਚ ਆ, ਕੀ ਕਾਰਵਾਈ ਕੀਤੀ ਜਾਵੇਗੀ ਜੋ ਬਾਕੀਆਂ ਨੇ ਅੱਜ ਅਲੱਗ ਤੋਂ ਮੀਟਿੰਗ ਕੀਤੀ ਗਈ ਆ, ਸਿੱਧੇ ਤੌਰ ਤੇ ਵੱਖ ਹੋ ਕੇ ਮੀਟਿੰਗ?
ਜਿਹੜਾ ਮੀਟਿੰਗ ਹੀ ਅਲੱਗ ਕਰ ਗਿਆ ਉਹ ਤਾਂ ਸਾਨੂੰ ਕਾਰਵਾਈ ਕਰਨ ਦੀ ਲੋੜ ਹੀ ਕੀ ਹੈ, ਉਹ ਤਾਂ ਆਪਣੀ ਆਪ ਮੀਟਿੰਗ ਬਾਹਰ ਕਰਨ ਲੱਗ ਗਿਆ।
ਹੋਵੇਗੀ ਕਾਰਵਾਈ ਹੋਵੇਗੀ
ਕਿ ਸਾਨੂੰ ਲੋੜ ਕੀ ਹੈ? ਅਸੀਂ ਕਿਸੇ ਨੂੰ ਨਹੀਂ, ਅਸੀਂ ਕਹਿੰਦੇ ਜੀ ਆਉਂਦੇ ਨੇ, ਜਿਹੜਾ ਆਪਣੀਆਂ ਬਾਹਰ ਜਾਂਦਾ ਤਾਂ ਅਸੀਂ ਤਾਂ ਰੋਕ ਨਹੀਂ ਸਕਦੇ।
ਠੀਕ ਹੈ, ਠੀਕ ਹੈ। ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੀਟਿੰਗ ਰੱਖੀ ਗਈ ਜਿਸ ਦੇ ਵਿੱਚ ਹਲਕਾ ਇੰਚਾਰਜ, ਜ਼ਿਲ੍ਹਾ ਪ੍ਰਧਾਨ ਅਤੇ ਵਿਧਾਇਕ ਮੌਜੂਦ ਸੀਗੇ। ਕੱਲ੍ਹ ਵੀ ਇੱਕ ਵਰਕਿੰਗ ਕਮੇਟੀ ਦੀ ਮੀਟਿੰਗ ਰੱਖੀ ਹੈ ਜਿਸ ਦੇ ਵਿੱਚ ਇਸੇ ਤਰੀਕੇ ਨਾਲ ਮੁੱਦੇ ਚੱਕੇ ਜਾਣਗੇ ਤੇ ਅਲੱਗ ਤੋਂ ਇੱਕ ਬਾਗੀ ਧੜੇ ਵੱਲੋਂ ਵੀ ਮੀਟਿੰਗ ਰੱਖੀ ਗਈ ਜਿਸ ਤੇ ਸਿੱਧੇ ਤੌਰ ਤੇ ਅੱਜ ਸਿਧਾਂਤਾਂ ਦੀ ਗੱਲ ਕੀਤੀ ਗਈ ਅਤੇ ਕਿਤੇ ਨਾ ਕਿਤੇ 1 ਜੁਲਾਈ ਨੂੰ ਉਹਨਾਂ ਵੱਲੋਂ ਕਿਹਾ ਗਿਆ ਕਿ ਅਰਦਾਸ ਕਰਕੇ ਮਾਫੀ ਮੰਗੀ ਜਾਵੇ। ਕੈਮਰਾ ਪਰਸਨ ਗੁਰਸਾਹਿਬ ਸਿੰਘ ਦੇ ਨਾਲ ਮੈਂ Daljit Singh, living India news, Chandigarh.